ਪ੍ਰਭ ਕੀ ਸਰਣ।
ਇਹ ਰੂਹਾਨੀਅਤ ਭਰੀ ਆਵਾਜ਼ ਜੋ ਇੱਕ ਮੁਰਝਾਏ ਹੋਏ ਮਨ ਨੂੰ ਵੀ ਜੀਵਨ ਬਖਸ਼ ਦਿੰਦੀ ਸੀ, ਅੱਜ ਉਹ ਸਦਾ ਲਈ ਚੁੱਪ ਹੋ ਗਈ। ਗਿਆਨੀ ਮੋਹਨ ਸਿੰਘ ਜੀ, ਜਿਨ੍ਹਾਂ ਨੇ ਆਪਣਾ ਨਿੱਜੀ ਘਰ ਵੀ ਸ਼੍ਰੀ darbarsahib shriharmandirsahib ਦੇ ਨਾਂ ਕਰ ਦਿੱਤਾ ਸੀ, ਸੰਗਤਾਂ ਨੂੰ ਆਖਰੀ ਫਤਿਹ ਬੁਲਾ ਗਏ ਹਨ। ਸਭ ਤੋਂ ਲੰਮਾ ਸਮਾਂ ਸੱਚਖੰਡ ਸ਼੍ਰੀ ਦਰਬਾਰ ਸਾਹਿਬ ਵਿਖੇ ਸੇਵਾ ਨਿਭਾਉਣ ਵਾਲੇ ਸਾਬਕਾ ਹੈੱਡ ਗ੍ਰੰਥੀ ਸਿੰਘ ਸਾਹਿਬ ਗਿਆਨੀ ਮੋਹਨ ਸਿੰਘ ਜੀ, ਜਿਨ੍ਹਾਂ ਨੇ ਉੱਨੀ ਸੌ ਚੁਰਾਸੀ ਆਪਰੇਸ਼ਨ ਬਲੂ ਸਟਾਰ ਦੌਰਾਨ ਵੀ ਤੀਹ ਮਈ ਤੋਂ ਛੇ ਜੂਨ ਉੱਨੀ ਸੌ ਚੁਰਾਸੀ ਵਿੱਚ ਵਰਦੀਆਂ, ਗੋਲੀਆਂ, ਤੋਪਾਂ, ਬੰਬਾਂ ਦੌਰਾਨ ਵੀ ਸੱਚਖੰਡ ਸ਼੍ਰੀ ਦਰਬਾਰ ਸਾਹਿਬ ਵਿਖੇ ਸੇਵਾ ਨਿਭਾਈ। ਜਦੋਂ ਦੋ ਹਜ਼ਾਰ ਸੱਤ ਵਿੱਚ ਰਿਟਾਇਰ ਹੋਣ ਲੱਗੇ ਤਾਂ ਪਾਠ ਦੀ ਅਖੀਰਲੀ ਡਿਊਟੀ ਦੇ ਅਖੀਰਲੇ ਪਲਾਂ ਵਿੱਚ ਆਪ ਜੀ ਇੰਨੇ ਬੈਰਾਗ ਵਿੱਚ ਆਏ ਕਿ ਜ਼ਾਰੋ ਜ਼ਾਰ ਰੋਣ ਲੱਗ ਪਏ ਤੇ ਇਹ ਨਜ਼ਾਰਾ ਲਾਈਵ ਪ੍ਰਸਾਰਣ ਦੌਰਾਨ ਵੀ ਸੰਗਤਾਂ ਨੇ ਵੇਖਿਆ। ਰਿਟਾਇਰਮੈਂਟ ਤੋਂ ਬਾਅਦ ਵੀ ਆਪ ਜੀ ਨੇ ਰੂਟੀਨ ਬਣਾਈ ਹੋਈ ਸੀ ਕਿ ਬਿਲਾਵਲ ਦੀ ਚੌਕੀ ਸਵੇਰ ਵੇਲੇ ਤੇ ਸੋਦਰ ਦੀ ਚੌਕੀ ਸ਼ਾਮ ਵੇਲੇ ਸ਼੍ਰੀ ਦਰਬਾਰ ਸਾਹਿਬ ਜਾ ਕੇ ਕੀਰਤਨੀ ਸਿੰਘਾਂ ਦੇ ਬਿਲਕੁਲ ਪਿੱਛੇ ਜਾ ਕੇ ਬੈਠ ਜਾਣਾ ਤੇ ਗੁਰੂ ਰਾਮਦਾਸ ਮਹਾਰਾਜ ਜੀ ਦੇ ਚਰਨਾਂ ਵਿੱਚ ਆਪਣਾ ਮਨ ਜੋੜੀ ਰੱਖਣਾ। ਗਿਆਨੀ ਜੀ ਉੱਤੇ ਗੁਰਬਾਣੀ ਦੇ ਸ਼ੁੱਧ ਉਚਾਰਨ ਦੀ ਵੀ ਅਪਾਰ ਬਖਸ਼ਿਸ਼ ਸੀ। ਆਪ ਜੀ ਦਮਦਮੀ ਟਕਸਾਲ ਦੇ ਬਾਰ੍ਹਵੇਂ ਮੁਖੀ ਸ਼੍ਰੀਮਾਨ ਸੰਤ ਗਿਆਨੀ ਗੁਰਬਚਨ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੇ ਮੁੱਖ ਵਿਦਿਆਰਥੀਆਂ ਵਿੱਚੋਂ ਸਨ। ਗਿਆਨੀ ਮੋਹਨ ਸਿੰਘ ਜੀ ਨੇ ਆਪਣੇ ਨਿੱਜੀ ਨਿਵਾਸ ਯਾਨੀ ਕਿ ਆਪਣੇ ਘਰ ਦੀ ਵਸੀਅਤ ਵੀ ਤਿੰਨ ਸਾਲ ਪਹਿਲਾਂ ਹੀ ਸ਼੍ਰੀ ਹਰਿਮੰਦਰ ਸਾਹਿਬ ਸ਼੍ਰੀ ਦਰਬਾਰ ਸਾਹਿਬ ਦੇ ਨਾਂ ਲਗਵਾ ਦਿੱਤੀ ਸੀ ਤੇ ਖਾਸ ਗੱਲ ਇਹ ਹੈ ਕਿ ਇਸ ਗੱਲ ਦਾ ਕਿਸੇ ਨੂੰ ਵੀ ਕੋਈ ਪ੍ਰਚਾਰ ਤੇ ਪ੍ਰਸਾਰ ਨਹੀਂ ਕਰਨ ਦਿੱਤਾ ਸੀ। ਗਿਆਨੀ ਜੀ ਚਾਹੁੰਦੇ ਸਨ ਕਿ ਇਸ ਗੱਲ ਦਾ ਕਿਸੇ ਨੂੰ ਵੀ ਪਤਾ ਨਾ ਲੱਗੇ। ਗਿਆਨੀ ਜੀ ਨੇ ਆਪਣੀ ਜ਼ਿੰਦਗੀ ਦਾ ਲੰਮਾ ਸਮਾਂ ਗੁਰੂ ਘਰ ਦੀ ਸੇਵਾ ਲੇਖੇ ਲਾਇਆ। ਕੁਝ ਸਾਲ ਪਹਿਲਾਂ ਜਦੋਂ ਗਿਆਨੀ ਜੀ ਪੱਕੇ ਤੌਰ ਤੇ ਆਪਣੇ ਬੱਚਿਆਂ ਕੋਲ ਕੈਨੇਡਾ ਜਾਣ ਲੱਗੇ ਤਾਂ ਸ਼੍ਰੀ ਦਰਬਾਰ ਸਾਹਿਬ ਵਿਖੇ ਜਦੋਂ ਉਹਨਾਂ ਨੂੰ ਸਿਰੋਪਾਉ ਦਿੱਤਾ ਗਿਆ ਤਾਂ ਸਿਰੋਪਾਉ ਲੈਣ ਵੇਲੇ ਵੀ ਗਿਆਨੀ ਜੀ ਇੰਨੇ ਭਾਵੁਕ ਹੋਏ ਕਿ ਬੈਰਾਗ ਵਿੱਚ ਜ਼ਾਰੋ ਜ਼ਾਰ ਰੋਣ ਲੱਗ ਪਏ, ਮਾਨੋ ਗੁਰੂ ਰਾਮਦਾਸ ਮਹਾਰਾਜ ਜੀ ਦੇ ਘਰ ਦਾ ਵਿਛੋੜਾ ਸਹਿਣ ਹੀ ਨਾ ਹੁੰਦਾ ਹੋਵੇ। ਗਿਆਨੀ ਜੀ ਦੀ ਸ਼ਖਸੀਅਤ ਬਹੁਤ ਪਿਆਰ ਵਾਲੀ ਸੀ। ਵਾਹਿਗੁਰੂ ਜੀ ਆਪ ਜੀ ਨੂੰ ਸੱਚਖੰਡ ਵਿੱਚ ਸਦੀਵੀ ਨਿਵਾਸ ਬਖਸ਼ਣ। ਆਪ ਜੀ ਦਾ ਜੀਵਨ ਆਉਂਦੀਆਂ ਪੀੜ੍ਹੀਆਂ ਤੱਕ ਨੂੰ ਚਾਨਣ ਵੰਡਦਾ ਰਹੇਗਾ।
ਸਾਚੀ ਲਿਵ ਲਾਗੀ ਹੈ ਭੀਤਰ, ਸਤਿਗੁਰ ਸਿਉ ਮਨ ਮਾਨਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।